ਇੱਕ ਸਾਲ ਦੇ ਕੇਸ ਨੇ ਤਾਂ ਆ ਐਕਸਪਾਇਰ ਹੈ ਇਹ ਤੁਹਾਡੀ ਕੜਾਈ ਦੇ ਨਾਲ ਪਈ ਸੀ ਔਰ ਇਹ ਮਈ 23 ਦੇ ਐਕਸਪਾਇਰ ਹੋ ਚੁੱਕੀ ਹੈ ਹਾਂ 10 5 22 ਹੈ ਤੇ 10 5 23 ਦੀ ਐਕਸਪਾਇਰ ਹੋ ਚੁੱਕੀ ਬਟੇ ਮੰਨ ਲਓ ਇਹ ਜਿੱਥੇ ਸਾਰੇ ਪੜ੍ਹੇ ਲਿਖੇ ਹੁੰਦੇ ਐਡਵੋਕੇਟਸ ਹੁੰਦੇ ਆ ਜੱਜਸ ਜਿੱਥੇ ਇਹ ਸਾਰਾ ਕੋਰਟ ਜਿਹੜਾ ਕੋਰਟ ਹੈ ਨਾ ਸਾਰੇ ਬੁਕਿੰਗ ਪਰੇ ਦੇ ਲੋਕ ਵੀ ਆਉਂਦੇ ਆ ਜੈਨ ਸਾਰੇ ਚਾਹ ਹੋਰ ਤਰ੍ਹਾਂ ਪੀਂਦੇ ਆ ਸਟੈਂਡਰਡ ਆ ਕੀ ਹੈ 10 ਰੁਪਏ ਮੈਂ ਜਾਨੀ ਪੰਨੇ ਤੁਸੀਂ ਉਹ ਸਹੀ ਕਰ ਲੈਣੇ ਆ ਤੁਸੀਂ ਆਪਾਂ ਕੋਈ ਦੱਸਦਾ ਵੀ ਇੰਨਾ ਕਰੋ ਇੰਨਾ ਰੱਖੋ ਉਹ ਨਾ ਕਰਦੇ ਪੂਰੀ ਸੇਫਟੀ ਦਾ ਲਾਇਸੈਂਸ ਦਿਖਾਓ ਦੇਖੀਏ ਕਿ ਮੈਂ ਚੱਲ ਰੱਖ ਫਿਰ ਕਰਿਆ ਅਸੇ ਇਹ ਤਦੋਂ ਸ਼ੁਰੂ ਹੋਈ ਸੀ ਕੰਪਨੀ ਜੀ ਅਪ੍ਰੈਲ ਆਹ ਜਿਹੜਾ ਮਹੀਨਾ ਚੱਲਦਾ ਦੂਸਰਾ ਅਪ੍ਰੈਲ ਆਉਣ ਵਾਲਾ ਹੈ ਨਾ 24 ਵਾਲਾ ਸਾਲ ਹੋਣ ਲੱਗਾ ਲਾਇਸੈਂਸ ਕਿੱਥੇ ਪੁੱਛਦੇ ਨੇ 12 ਮਹੀਨੇ ਤੇ ਸਿੱਧੂ ਹੋਰ ਗੱਲ ਹੈ ਕਿਤੇ ਤਾਂ ਹੀ ਲੱਗਦੀ ਹੈ ਕਿਹੜਾ ਕਾਚਾ ਲੱਗਿਆ ਹੈ ਅਰਖੇ ਕਰਦੋਂ ਵਾਸਤੇ ਜਿਹੜੀ ਚੀਜ਼ ਐਕਸਪਾਇਰ ਹੀ ਹੋ ਗਈ ਹੈ ਇਹਨੇ ਤਾਂ ਤੋਪਈਆਂ ਕਰ ਰਿਹਾ ਤੁਹਾਨੂੰ ਕਿਦਾਂ ਮਾਲ ਤੁਹਾਨੂੰ ਜੇ ਵੀ ਨਹੀਂ ਪਤਾ ਲੱਗਾ ਟੋਪੀ ਪਾਉਣ ਨੂੰ ਤੁਸੀਂ ਕਹਿ ਰਹੇ ਹੋ ਟੋਪੀ ਵਾਲਾ ਸਰ ਤੇ ਖਰਾਬ टोपी तो पा कटोकर्दन कहीं ये नहीं दस पाँच बाई दस तो कुछ तो सात नहीं एक आ गया नहीं क्या पैक कर दस पाँच किन्हीं गेटर मेरा बोल के दस चौक दस नहीं नहीं आप तो ठीक है कर दस बेस्ट भी बोल कितना

ਹੈਨੋ ਬਦਲੋ ਨੋ ਇਸ ਵਸਤਾ ਭਾਈ ਜਿੰਮੀ ਕੈ ਦਿਨ ਤੋਂ ਇਹ ਸਹੀ ਨਹੀਂ ਤੇ ਇਹਨੂੰ ਡਿਸਟਰਾਇ ਕਰਾਵਾਂਗੇ ਔਰ ਸੀਪਵਾਦ ਚੱਲੇ ਹੈ ਹਾਂਜੀ ਹਾਂਜੀ ਡਾਕਟਰ ਸਾਹਿਬ ਅੱਜ ਤੁਸੀਂ ਇੱਥੇ ਜਿਹੜੀ ਨਵਾਂ ਕੋਰਟ ਬਣਿਆ ਵਧੀਆ ਕੰਟੀਨ ਜਿੱਥੇ ਵੱਡੇ ਵੱਡੇ ਪੜੇ ਲਿਖੇ ਬੰਦੇ ਆਉਂਦੇ ਆ ਡੇਲੀ ਕੀ ਦੇਖਿਆ ਇੱਥੇ ਤੁਸੀਂ ਨਿਊ ਕੋਰਟ ਕੰਪਲੈਕਸ ਵਿੱਚ ਖੜੇ ਆ ਕੰਟੀਨ ਹੈ ਇਹਨਾਂ ਦੀ ਜਿੱਥੋਂ ਸਾਰੇ ਲੋਕ ਪ੍ਰੈਫੈਸ਼ਨਲ ਲੈਂਦੇ ਆ ਹੋਰ ਚਾਹ ਪਾਣੀ ਸਮੋਸੇ ਹੱਥੋਂ ਖਾਂਦੇ ਆ ਅੱਜ ਵਿਚਾਰ ਸੀ ਕਿ ਐਚਨਚੇਤ ਕਿਉਂਕਿ ਬਹੁਤ ਸਾਰੇ ਵਕੀਰ, ਦੋਸਤ ਹੋਰ ਸਭ ਨੇ ਕੈਸੀ ਵੀ ਕੰਟੇਨ ਦੀ ਚੈਕਿੰਗ ਕਿਉਂ ਨਹੀਂ ਤੁਸੀਂ ਕਰ ਦੇ। ਤੋਂ ਪਿਛੋਂ ਡਾਇਰੈਕਸ਼ਨਸ ਵੀ ਸਰਕਾਰ ਦੀਆਂ ਆਏ ਆ ਤੇ ਜਿਹੜੇ ਕੰਟੇਨ ਆ ਉਹਨਾਂ ਦੀ ਵੀ ਸੈਂਪਲਿੰਗ ਵੀ ਕੀਤੀ ਜਾਇਆ ਔਰ ਉੱਥੇ ਇਨਸਪੈਕਸ਼ਨ ਕੀਤੀ ਜਾਇਆ। ਉਹਦੇ ਤਹਿਤ ਮੈਂ ਮੇਰੀ ਫੂਡ ਸੇਫਟੀ ਟੀਮ ਦੇ ਸਾਰੇ ਮੈਂਬਰ ਵਿਵੇਕ ਕੁਮਾਰ ਜੀ, ਰਾਮ ਲਵਾਇਆ ਜੀ ਸਾਰੇ ਆਏ ਆ ਤੇ ਜਦੋਂ ਇਹ ਕੰਟੇਨ ਚ ਵਿਜ਼ਿਟ ਕੀਤਾ ਤੇ ਕੋਈ ਫੂਡ ਸੇਫਟੀ ਗੀਅਰਸ ਨਹੀਂ ਫਾਲੋ ਕੀਤੇ ਹੋਏ ਕਿਸੇ ਨੇ ਕੋਈ ਕੈਪ ਨਹੀਂ ਝਾਲਾ ਕੇ ਓਜ ਵੀਡੀਓ ਵਾਇਰਲ ਹੁੰਦੀਆਂ ਅਸੀਂ ਲੋਕਾਂ ਨੂੰ ਕਹਿਦਾ ਪੀ ਅਸੀਂ ਪਹੁੰਚੀਏ ਫੇਰ ਕਹੀਏ ਠੀਕ ਕਰਾਉਣਾ ਉਸ ਤੋਂ ਪਹਿਲਾਂ ਹੀ ਠੀਕ ਕਰ ਲਓ ਅਵੇਅਰਨੈਸ ਤਾਂ ਅੱਜ ਕੱਲ ਸਾਰਿਆਂ ਨੂੰ ਆ ਰਹੀ ਹੈ ਔਰ ਮੈਨੂੰ ਲੱਗਦਾ ਪੀ ਸ਼ਾਇਦ ਕਿਤੇ ਨਾ ਕਿਤੇ ਇਹਨਾਂ ਨੂੰ ਅਸੀਂ ਵਾਰ-ਵਾਰ ਕਹਿੰਨੇ ਕਸਟਮਰ ਜਿਹੜਾ ਖਾਂਦਾ ਆ ਉਹ ਇਹਨਾਂ ਦੇ ਪੁਆਇੰਟ ਰੇਜ਼ ਕਰੇ ਵਰਕਸ਼ਾਪ ਚ ਅੰਦਰ ਦੇਖੇ ਕਿਚਨ ਵਿੱਚ ਵੀ ਤੁਸੀਂ ਯਾਰ ਕੋਈ ਧਿਆਨ ਹੀ ਨਹੀਂ ਰੱਖ ਰਹੇ ਅਸੀਂ ਦੇਖਿਆ ਡਸਟ ਬਿਨ ਜਿਹੜੇ ਆ ਉਹ ਬੜੀ ਗੰਦੀ ਹਾਲਤ ਚ ਖੁੱਲਾ ਆ ਔਰ ਆ ਕੋਈ ਜਿਹੜੀ ਸੌਸ ਜਿਹੜੀ ਅਦਰਤ ਅਨ ਹਾਈਜਨਿਕ ਆ ਦੇਖਣ ਤੋਂ ਹੀ ਲੱਗ ਰਹੀ ਹੋਣੀ ਐ ਐਕਸਪਾਇਰੀ ਜਿਹੜੀ ਆ ਸਾਸ ਵੀ ਮਿਲੀ ਆ ਸਾਨੂੰ ਜਿਹੜੀ ਮਈ 2024 23 ਐਕਸਪਾਇਰ ਹੋ ਚੁੱਕੀ 23 ਦੀ 22 ਦੀ ਸੀਗੀ ਸਾਲ ਇੱਕ ਡੇਟ ਸੀਗੀ ਹੋਰ ਵੀ ਐਕਸਪਾਇਰੀ ਸੀਗੀ ਸਾਨੂੰ ਮਿਲੀ ਆ ਸੋ ਦੇਖਦੇ ਨਹੀਂ ਹੈਗੇ ਧਿਆਨ ਨਹੀਂ ਦਿੰਦੇ ਸੋ ਸਭ ਤੋਂ ਵੱਡੀ ਪੁਤਾਹੀ ਕੀ ਹੈ ਤੇ ਇਹਨਾਂ ਬੰਦਿਆਂ ਕੋ ਕੋਈ ਫੂਡ ਸੇਫਟੀ ਦਾ ਲਾਇਸੈਂਸ ਨਹੀਂ ਹੈ ਜਦ ਕਿ ਐਕਟ ਕਹਿੰਦਾ ਤੇ ਕੋਈ ਚੀਜ਼ ਫॉर ਸੇਲ ਫॉर ਹਿਊਮਨ ਕੰਜ਼ਮਪਸ਼ਨ ਹੋਵੇ ਉਹ ਜਿੰਨਾ ਚਿਰ ਲਾਇਸੈਂਸ ਜਾਂ ਰਜਿਸਟ੍ਰੇਸ਼ਨ ਬਣਦੀ ਕੈਟਾਗਰੀ ਦਾ ਨਹੀਂ ਵੰਦਾ ਉਹ ਨਹੀਂ ਫੂਡ ਦਾ ਕੰਮ ਕਰ ਹੀ ਨਹੀਂ ਸਕਦਾ ਸਰ ਤੁਹਾਨੂੰ ਇਦਾਂ ਹੀ ਲੱਗਦਾ ਵੀ ਸਭ ਤੋਂ ਵੱਧ ਪੜੇ ਲਿਖੇ ਜੱਜ ਜਿੱਥੇ ਸਭ ਤੋਂ ਵੱਧ ਲੋਕਾਂ ਨੂੰ ਇਨਸਾਫ ਆ ਉਸ ਇਨਸਾਫ ਦੇ ਮੰਦਰ ਵਿੱਚ ਹੀ ਗੰਦ ਖੜਾਇਆ ਜਾ ਰਿਹਾ ਹਾਂ ਜਿੰਮੇਵਾਰੀ ਵੱਧ ਜਾਂਦੀ ਹੈ ਜਿੱਥੇ ਸਾਰੇ ਆਉਂਦੇ ਆ ਮੇਰਾ ਖਿਆਲ ਕਸਟਮਰ ਬੜਾ ਅਵੇਅਰ ਹੈ ਬਹੁਤ ਪੜੇ ਲਿਖੇ ਆ ਸਾਰੇ ਔਰ ਮੇਰਾ ਖਿਆਲ ਆ ਵੀ ਜਿਹੜੇ ਕਿਉਂਕਿ ਜਿਨ੍ਹਾਂ ਨੇ ਕੰਪਲੇਂਟ ਕੀਤੀ ਆ ਨਾ ਜੀ ਉਹਨਾਂ ਨੇ ਕੁਛ ਨਾ ਕੁਛ ਦੇਖਿਆ ਤਾਂ ਹੀ ਸਾਨੂੰ ਕੰਪਲੇਂਟ ਕੀਤੀ ਨਾ ਕਿਉਂਕਿ ਸਾਡੀ ਤਾਂ ਰਿਸਪੌਂਸਿਬਿਲਟੀ ਆ ਫ ਸਾਂਤਾ ਜ਼ਿਲ੍ਹੇ ਦੀ ਜ਼ਿੰਮੇਵਾਰੀਆਂ ਸਾਰੀ ਸਾਡੀ ਟੀਮ ਆਈ ਆ ਅਸੀਂ ਜਿਹੜੇ ਪੈਰਾਮੀਟਰ ਆ ਫੂਡ ਸੈਫਟੀ ਸਟੈਂਡਰਡ ਅਥਾਰਟੀ ਆਫ ਇੰਡੀਆ ਦੇ ਸਾਰੇ ਦੇਖਾਂਗੇ ਫਾਲੋ-ਅਪ ਕਿਤੇ ਨਹੀਂ ਕੀਤੇ ਔਰ ਇਹਨਾਂ ਨੂੰ ਅਜਿਹਾ ਇੰਪਰੂਵਮੈਂਟ ਨੋਟਸ ਦੇ ਚਨੇ ਆ ਐ ਕੁਲਦੀਪ ਕੁਮਾਰ ਜੀ ਆ ਜਿਹੜੇ ਮੈਨੇਜਰ ਆ ਉਹਰੇ ਆ ਜਾਓ ਇਹਨਾਂ ਨੂੰ ਫੂਡ ਸੈਫਟੀ ਦਾ ਜੀਤਾ ਔਰ ਇਹ ਚੀਜ਼ਾਂ ਕੱਲ ਤੋਂ ਜੇ ਨਹੀਂ ਲੱਗਦੀਆਂ ਤਾਂ ਲੀਗਲ ਕਾਰਵਾਈ ਬਣਦੀ ਹੈ ਲੀਗਲ ਕਾਰਵਾਈ ਵਿੱਚ ਲੀਗਲ ਸੰਪੰਨ ਕਰਾਂਗੇ ਅਨਹਾਈਜਨ ਦਾ ਕਟਾਂਗੇ ਇਹਨਾਂ ਦਾ ਸਾਰਾ ਅਨਹਾਈਜਨ ਦਾ ਕਲਾਨ ਜੀ ਨਾ ਤੇ ਅਨਹਿਤ ਨੇ ਸਲਾਮ ਕਰਦਾ ਜੀ ਜਿੰਨੇ 11 12 ਜਿੰਨੇ ਫੂਡ ਵਾਲੇ ਸੀਗੇ ਉੱਥੇ ਆਊਟਲੈਟ ਐਸ ਵੀਓ ਬਣਿਓ ਚਾਹੇ ਭੁੱਖੇ ਸੀ ਚਾਹੇ ਵੱਡੀ ਕੰਡੀਲ ਸੀ ਹੈਰਾਨੀ ਦੀ ਗੱਲ ਸੀ ਬੱਸ ਸਟੈਂਡ ਤੇ ਕਿਸੇ ਕੋਲ ਵੀ ਲਾਇਸੈਂਸ ਰਜਿਸਟ੍ਰੇਸ਼ਨ ਬਣਦਾ ਨਹੀਂ ਸੀ ਔਰ ਆ ਕੋਟ ਕੰਪਲੈਕਸ ਚ ਦੇਖਿਆ ਇਹਦੇ ਕੋਈ ਰਜਿਸਟ੍ਰੇਸ਼ਨ ਨਹੀਂ ਹੈਗਾ ਔਰ ਜਦੋਂ ਇੱਕ ਹੋਰ ਕਨਟੇਨ ਚ ਵਿਜ਼ਿਟ ਕੀਤਾ ਸੀਗਾ ਉੱਥੇ ਵੀ ਹੈ ਨਹੀਂ ਆਈਵੀਐਮ ਹਸਪੀਟਲ ਕੋਲ ਕੋਈ ਰਜਿਸਟ੍ਰੇਸ਼ਨ ਸੀਗੀ ਜਦ ਕਿ ਉਹ ਲਾਇਸੈਂਸ ਲੈਣਾ ਮੰਗਦਾ ਸੀਗਾ ਰਜਿਸਟ੍ਰੇਸ਼ਨ ਦਾ ਇੱਕ ਰੇਡੀ ਵਾਸਤੇ ਛੋਟੀ ਜਿਹੀ ਕੈਟਾਗਰੀ ਦੀ 2.5000 ਰੁਪਏ ਸੇ ਲੱਦੇ ਨੇ ਸੋ ਮੈਨੂੰ ਲੱਗਦਾ ਵੀ ਪਤਾ ਨਹੀਂ ਇੰਨਾ ਫੂਡ ਸੇਫਟੀ ਦੇ ਨਿਯਮਾਂ ਨੂੰ ਇੰਨਾ ਹਲਕੇ ਤੌਰ ਤੇ ਕਿਉਂ ਲਿੰਦੇ ਲੋਕੀ ਫਿਰ ਅੰਗਲਾ ਪੰਜਾਬ ਸਾਡਾ ਕਿੱਦਾਂ ਵਧ ਜੂਗਾ ਕਿੱਦਾਂ ਮਿਸ਼ਨ ਤੰਦਰੁਸਤ ਪੰਜਾਬ ਲਾਗੂ ਹੋ ਜੂਗਾ ਗੱਲਾਂ ਵਿਦੇਸ਼ਾਂ ਦੀਆਂ ਕਰਦੇ ਔਰ ਹੈਰਾਨੀ ਦੀ ਗੱਲ ਹੈ ਜਿਹੜੇ ਬੰਦੇ ਬਿਜ਼ਨਸ 'ਚ ਇਨਵੋਲਵ ਹੈ ਉਹ ਵੀ ਕਿਤਨਾ ਕਿਤੇ ਕਿੰਤੂ ਪ੍ਰੰਤੂ ਕਰਦੇ ਆ ਭਈ ਜੀ ਵਿਦੇਸ਼ਾਂ 'ਚ ਉਹ ਹੁੰਦਾ ਫੂਡ ਸੇਫਟੀ ਨਿਯਮ ਐਦਾਂ ਹੁੰਦੇ ਯਾਰ ਕੌਣ ਆ ਜਿਹਨੇ ਫਾਲੋ ਕਰਨੇ ਆ ਆਪਾਂ ਹੀ ਕਰਨੇ ਆ ਨਾ ਆਪਾਂ ਹੀ ਦੇਸ਼ ਨੂੰ ਛੋੜਾ ਬਣਾ ਲਈਏ ਫਿਰ ਆਪਾਂ ਫਾਲੋ ਕਰ ਲਈਏ ਨਿਯਮ ਨਿਯਮ ਸਾਡੇ ਵੀ ਹੈਗੇ ਨਿਯਮ ਹੁੰਦਾ ਤੇ ਵੀ ਹੈਗੇ ਸੋ ਮੈਂ ਕਹਿੰਦਾ ਟਿੱਲ ਮੱਠ ਨਹੀਂ ਚਾਹੀਦੀ ਪਰ ਪਤਾ ਨਹੀਂ ਕਿਉਂ ਐਦਾਂ ਏਟੀ ਠਾੜਾ ਰਵਈਆ ਕਿਉਂ ਆ ਰੱਖਦੇ ਥੈਂਕ ਯੂ